ਰੱਖੜੀ ਨੂੰ ਲੈ ਕੇ ਸਿਰਫ 2 ਦਿਨ ਹੀ ਰਹਿ ਗਏ ਹਨ, ਜਿਸ ਨੂੰ ਲੈ ਕੇ ਬਾਜ਼ਾਰਾਂ ਵਿੱਚ ਗਾਹਕ ਨਜ਼ਰ ਨਹੀਂ ਆ ਰਿਹਾ, ਜਿਸ ਕਾਰਨ ਦੁਕਾਨਦਾਰਾਂ ਦੇ ਮੂੰਹ ਤੇ ਛਾਈਆਂ ਪਈਆਂ ਹੋਈਆਂ ਹਨ, ਚਿੰਤਤ ਹਨ। ਇੰਨਾ ਮਾਲ ਭਰਿਆ ਹੋਇਆ ਹੈ ਕਿ ਉਹ ਪੈਸੇ ਪੂਰੇ ਨਹੀਂ ਹੋ ਰਹੇ। ਆ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਕੁਰਾਲੀ ਦੇ ਦੁਕਾਨਦਾਰਾਂ ਨਾਲ, ਕੀ ਕਹਿੰਦੇ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਦੇਖੋ ਦੱਸੋ ਕੀ ਵਿਹਲੇ ਬੈਠੇ ਆ, ਇੱਕ ਦਿਨ ਰੱਖੜੀ ਨੂੰ ਰਹਿ ਗਿਆ,
ਕੀ ਗੱਲ ਪਤਾ ਨਹੀਂ, ਬਾਜ਼ਾਰ ਚਾਹੀਦੀ, ਗਾਹਕ ਨਹੀਂ ਹੈ ਜੀ, ਬਹੁਤ ਮੰਦਾ ਲੱਗਿਆ ਵਾ। ਜਾਂ ਤਾਂ ਆਨਲਾਈਨ ਕਰਕੇ ਸਭ ਨੂੰ ਜੀ।
ਕਾਰਨ ਕੀ ਹੈ ਇਹਦਾ ਉਹ ਦੱਸਿਆ ਜਾ ਰਿਹਾ।
ਮੰਦਾ ਬਹੁਤ ਹੈ, ਗਾਹਕ ਹੀ ਨਹੀਂ ਹੈ ਜੀ, ਬਿਲਕੁਲ ਗਾਹਕ ਹੀ ਨਹੀਂ ਹੈ ਜੀ।
ਕਿੰਨਾ ਮਾਲ ਲਿਆਂਦਾ, ਕਿੰਨਾ ਕੁ ਵਿਕਿਆ, ਕਿੰਨਾ ਬਚ ਗਿਆ?
ਮਾਲ ਸਾਰਾ ਹੀ ਪਿਆ ਜੀ, ਤਕਰੀਬਨ ਲੱਗਦਾ ਜੀ।
ਔਰ ਵਿਕਿਆ ਨਹੀਂ ਹਾਲੇ।
ਨਹੀਂ ਜੀ, ਹਲੇ ਨਹੀਂ ਕੁਛ ਕਰ ਸਕਦੇ।
ਆ ਦੇਖ ਲਓ ਜੀ ਮੰਦੀ ਦਾ ਹਾਲ, ਆਨਲਾਈਨ ਨੇ ਸਾਰੇ ਕੰਮ ਬਰਬਾਦ ਕਰਕੇ ਰੱਖੇ ਨੇ ਦੁਕਾਨਦਾਰ। ਛੋਟੇ ਦੁਕਾਨਦਾਰ ਰੋਜੀ ਰੋਟੀ ਲੈ ਕੇ ਚਿੰਤਤ ਹਨ। ਆ ਤੁਹਾਨੂੰ ਅੱਗੇ ਦਿਖਾਉਂਦੇ ਆ ਕੀ ਕਹਿੰਦੇ ਨੇ ਦੁਕਾਨਦਾਰ। ਹਾਂ ਯਾਰ, ਸੁਣਾਉਂਦੇ ਹਾਂ ਤੁਹਾਨੂੰ ਗਾਹਕ ਕੀ ਕਹਿ ਰਹੇ ਨੇ। ਬੜੇ ਤੁਸੀਂ ਰੱਖੜੀ ਖਰੀਦਣ ਆਏ ਹੋ, ਕਿਹੜੀ ਰੱਖੜੀ ਤੁਹਾਨੂੰ ਵਧੀਆ ਲੱਗ ਰਹੀ ਹੈ, ਕਿਹੜੀ ਪਸੰਦ ਆ, ਕਿਸ ਤਰ੍ਹਾਂ ਦੀ ਰੱਖੜੀ ਹੈ,
ਗੋਲਡੀ।
ਕਿ ਕਿਸ ਤਰ੍ਹਾਂ ਦੀ ਰੱਖੜੀ ਚਾਹੁੰਦੇ ਹੋ ਤੁਸੀਂ, ਕਿਸ ਤਰ੍ਹਾਂ ਦੀ ਲਾਈਕ ਕਰ ਰਹੇ ਆ ਇਸ ਵਾਰ? ਚਲੋ ਆਜੋ ਅੱਗੇ ਸੁਣਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਤੁਸੀਂ ਰੱਖੜੀ ਲੈਣ ਆਏ ਹੋ, ਕਿਸ ਤਰ੍ਹਾਂ ਦੀ ਰੱਖੜੀ ਕਰ ਰਹੇ ਹੋ ਪਸੰਦ, ਕਿਸ ਤਰ੍ਹਾਂ ਦੀ ਇਸ ਵਾਰ ਪਸੰਦ ਹੈ ਤੁਹਾਡੀ, ਕਿਸ ਤਰ੍ਹਾਂ ਦੀ ਰੱਖੜੀ ਚਾਹੁੰਦੇ ਹੋ?
ਬਹੁਤ ਵਧੀਆ ਲੱਗਦੇ। ਸਾਰੇ ਹੀ ਬਹੁਤ ਵਧੀਆ ਹੈਗੇ ਆ ਭਰਾਵਾਂ ਵਾਸਤੇ। ਭੈਣਾਂ ਨੂੰ ਬੜਾ ਸ਼ੌਕ ਹੁੰਦਾ ਹੈਗਾ ਕਿ ਆਪਣੇ ਭਰਾ ਦੇ ਰੱਖੜੀ ਬੰਨੇ, ਸਦਾ ਉਹਦੀ ਲੰਬੀ ਉਮਰ ਰਹੇ। ਉਹਨਾਂ ਨਾਲ ਹੀ ਅਸੀਂ ਬੈਠੇ ਆ, ਸਾਡੇ ਭਾਈ ਭਰਜਾਈ ਨਾਲ। ਹਾਂਜੀ, ਬਹੁਤ ਵਧੀਆ ਲੱਗਦਾ ਹੈ। ਹਾਂਜੀ, ਸਤਿ।
ਆਓ ਤੁਹਾਨੂੰ ਦੁਕਾਨਦਾਰ ਨਾਲ ਗੱਲਬਾਤ ਕਰਦੇ ਹਾਂ, ਸੁਣਾਉਂਦੇ ਹਾਂ ਕੀ ਕਹਿ ਰਹੇ ਨੇ। ਹਾਂ, ਕਿਸ ਤਰ੍ਹਾਂ, ਨਮਸਕਾਰ, ਕਿਸ ਤਰ੍ਹਾਂ ਦੁਕਾਨਦਾਰੀ ਕਿਵੇਂ ਚੱਲ ਰਹੀ
ਹਾਂਜੀ, ਨਮਸਕਾਰ ਜੀ।
मेरा तो नहीं आ गया
ਹੈ ਰੱਖੜੀ ਦਾ ਕੰਮ,
ਵਧੀਆ ਜੀ, ਬਹੁਤ ਵਧੀਆ।
भैया, मेरा फोटो तो नहीं, मेरा काट देना वहां से,
ਗਾਹਕ ਉਹ ਕਿਵੇਂ ਆ,
ਗਾਹਕ ਘੱਟ ਹੈ ਜੀ ਹਾਲੇ।
मेरा कट कर देना, मैं चुपचाप ही खड़ी।
ਕਾਰਨ ਕੀ ਹੈ ਇਹਦਾ?
ਵੈਸੇ ਹੀ ਮੌਸਮ ਗਰਮੀ ਬਹੁਤ ਹੈ ਜੀ।
ਤੇ ਹੋਰ ਆਨਲਾਈਨ ਦਾ ਕੋਈ ਫਰਕ ਹੈਗਾ?
ਨਹੀਂ ਜੀ, ਆਨਲਾਈਨ ਦਾ ਕੋਈ ਫਰਕ
ਕੋਈ ਫਰਕ ਨਹੀਂ ਹੈਗਾ। ਤੇ ਪਿਛਲੇ ਸਾਲਾਂ ਨੂੰ ਕਿਵੇਂ ਕੰਮ ਕਾਜ ਹੈ, ਕਿਵੇਂ ਘੱਟ ਵੱਧ ਹੈ, ਕਿੰਨਾ ਕੁ ਫਰਕ ਹੈ,
ਘੱਟ ਹੈ ਜੀ ਪਿਛਲੇ ਸਾਲ ਨਾਲੋਂ। ਹੈਗਾ ਜੀ 50% ਦਾ ਫਰਕ।
ਕਾਰਨ ਕੀ ਲੱਗਦਾ ਤੁਹਾਨੂੰ ਇਹਦਾ?
ਮੌਸਮ ਗਰਮੀ ਹੈ ਜੀ, ਲੋਕ ਬਾਹਰ ਘਰਾਂ ਦੇ ਬਾਹਰ ਨਿਕਲਣੇ, ਗਰਮੀ ਹੈ।
ਤੇ ਜਿਨ੍ਹਾਂ ਨੇ ਰੱਖੜੀ ਬੰਨ੍ਹਣੀ ਉਹਨਾਂ ਦਾ ਲਾਣੀ ਹੈ, ਮੌਸਮ ਨੂੰ ਥੋੜੀ ਦੇਖਣਾ ਉਹਨਾਂ ਨੇ।
ਹਾਂਜੀ, ਫਿਰ ਲੋਕੀ ਯਾਰ ਸਵੇਰੀ
ਹੋਰ ਕੀ ਕਾਰਨ ਹੋ ਸਕਦਾ? ਕਿਉਂਕਿ ਅੱਗੇ ਰੌਣਕਾਂ ਹੁੰਦੀਆਂ ਤੁਹਾਡੇ ਅੱਗੇ ਰੌਣਕ ਨਹੀਂ ਨਜ਼ਰ ਆ ਰਹੀ, ਕਿੰਨਾ ਰਹਿ ਗਿਆ?
ਸਵੇਰੀ ਸ਼ਾਮ ਨੂੰ ਆਉਂਦਾ ਜੀ ਗਾਹਕ, ਜਾਂ ਸਵੇਰੀ ਸਵੇਰ ਜਾਂ ਸ਼ਾਮ ਨੂੰ।
ਧੰਨਵਾਦ। ਠੀਕ, ਮੈਂ jagbani ਟੀਵੀ ਲਈ ਹਰੀਸ਼ ਬਠਲਾ, ਸ਼ਹਿਰ ਕੁਰਾਲੀ।
ਹਾਂਜੀ।
ਬਹੁਤ ਵਧੀਆ ਚੱਲ ਰਿਹਾ ਜੀ।
ਕਸਟਮਰ ਕਿੱਦਾਂ ਹੈ?
ਪਿਛਲੇ ਸਾਲ ਨਾਲੋਂ ਤਾਂ ਬੈਟਰ ਹੈ।